ਕੁੜੀ ਵਾਲਿਆਂ ਨੇ ਪੈਲਸ ਵਿੱਚ ਬਣਾਈ ਐਸੀ ਚੀਜ਼, ਬਰਾਤੀ ਖਾਣ ਤੋਂ ਲੱਗੇ ਡਰਨ। ਦੋਸਤੋ, ਅਕਸਰ ਹੀ ਵਿਆਹਾਂ ਵਿੱਚ ਕੁੜੀ ਵਾਲਿਆਂ ਵੱਲੋਂ ਬਰਾਤ ਦੀ ਸੇਵਾ ਵਿੱਚ ਕੋਈ ਵੀ ਕਸਰ ਨਹੀਂ ਛੱਡੀ ਜਾਂਦੀ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੈਲਸ ਵਿੱਚ ਇੱਕ ਸਟਾਲ ਤੇ ਇੱਕ ਵਿਅਕਤੀ ਹਰੇ ਰੰਗ ਦਾ ਕੁਝ ਬਣਾ ਰਿਹਾ ਏ ਅਤੇ ਲੋਕ ਉਸ ਨੂੰ ਖੜੇ ਦੇਖ ਰਹੇ ਨੇ ਅਤੇ ਉਸ ਦੀ ਵੀਡੀਓ ਬਣਾ ਰਹੇ ਨੇ। ਦਰਅਸਲ ਕੁੜੀ ਵਾਲਿਆਂ ਵੱਲੋਂ ਬਰਾਤੀਆਂ ਨੂੰ ਕੁਝ ਵੱਖਰਾ ਖਵਾਉਣ ਲਈ ਅਤੇ ਕੁਝ ਵੱਖਰਾ ਕਰਨ ਲਈ ਪੈਲਸ ਵਿੱਚ ਹਰੀਆਂ ਮਿਰਚਾਂ ਦਾ ਹਲਵਾ ਬਣਵਾਇਆ ਗਿਆ। ਸੋ ਬਰਾਤੀ ਇਸ ਨੂੰ ਖਾਣ ਦੀ ਬਜਾਏ ਇਸ ਦੇ ਕੋਲ ਜਾ ਕੇ ਦੇਖ-ਦੇਖ ਹੈਰਾਨ ਹੋ ਰਹੇ ਸੀ ਅਤੇ ਇਸ ਦੀ ਵੀਡੀਓ ਬਣਾ ਰਹੇ ਸੀ। ਜੋ ਵੀ ਇਸ ਸਟਾਲ ਕੋਲ ਜਾਂਦਾ, ਸਾਰੇ ਹੀ ਦੇਖ ਕੇ ਹੈਰਾਨ ਰਹਿ ਜਾਂਦੇ ਅਤੇ ਇੱਕ ਦੂਜੇ ਨੂੰ ਕਹਿਣ ਲੱਗ ਜਾਂਦੇ ਕਿ ਇੰਨੀਆਂ ਮਿਰਚਾਂ ਨੂੰ ਖਾਧਾ ਕਿਵੇਂ ਜਾਊ, ਕੱਲੀਆਂ ਮਿਰਚਾਂ ਤਾਂ ਮੂੰਹ ਮਚਾ ਦੇਣਗੀਆਂ। ਪਰ ਜਦੋਂ ਇਹ ਕਿਸੇ ਨੇ ਨਹੀਂ ਖਾਧਾ ਤਾਂ ਬਣਾਉਣ ਵਾਲੇ ਨੇ ਕਿਹਾ ਕਿ ਤੁਸੀਂ ਇੱਕ ਵਾਰ ਖਾ ਕੇ ਤਾਂ ਦੇਖੋ, ਇਹ ਕੌੜਾ ਨਹੀਂ ਸਗੋਂ ਮਿੱਠਾ ਏ। ਜਿਸ ਤੋਂ ਬਾਅਦ ਇਹ ਬਰਾਤੀਆਂ ਨੇ ਇੰਨਾ ਪਸੰਦ ਕੀਤਾ ਕਿ ਸਾਰਾ ਹੀ ਮੁਕਾ ਦਿੱਤਾ। ਕੀ ਤੁਸੀਂ ਵੀ ਕੋਈ ਇਹੋ ਜਿਹੀ ਵੱਖਰੀ ਚੀਜ਼ ਕਿਸੇ ਵਿਆਹ ਵਿੱਚ ਦੇਖੀ ਹੈ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।